مہلا منڈل دے بھی بی پی جسویر کور جی ਦੀਪਿਕਾ ਗਲਕ ਜੀ ਔਰ ਉਹਨਾਂ ਦੇ ਨਾਲ ਜੋਧਵਾਲ ਮੰਡਲ ਤੋਂ ਸੁਖਿੰਦਰ ਜੀ ਝਾਰਦਾ ਮੰਡਲ ਤੋਂ ਜਿੰਨੇ ਵੀ ਮੰਡਲਾਂ ਦੇ ਪ੍ਰਧਾਨ ਔਰ ਜਿੰਨੇ ਵੀ ਇੱਥੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਕੋਟੇ ਸਾਰਿਆਂ ਦਾ ਮੈਂ ਬਹੁਤ-ਬਹੁਤ ਤਰ੍ਹਾਂ ਅਤਿ ਸਤਿਕਾਰ ਨਾਲ ਜਾਇਓ ਬੜਾ ਭਾਰਤੀ ਜਨਤਾ ਪਾਰਟੀ ਉਹੀ ਪੁੱਛ ਕਰਦੀ ਹੈ ਭਾਰਤੀ ਜਨਤਾ ਪਾਰਟੀ ਦੀ ਅਵਾਜ਼ ਨਹੀਂ ਆ رہی ਜੀ ਆਵਾਜ਼ ਨੂੰ ਦੇ ਨਾਲ ਆਵੇ ਸਾਡੀਆਂ ਮਾਤਾ ਮਾਂ ਭੈਣਾਂ ਜਿਹਦੀ ਵੀ ਇੱਥੇ ਪਹੁੰਚਣ ਹੈ ਦਿਲ ਦੀ ਗਹਿਰਾਈ ਤੋਂ ਜੀ ਆਇਆਂ ਨੂੰ ਆਖਦੇ ਹਾਂ ਸਵਾਗਤ ਕਰਦੇ ਹਾਂ ਕਿ ਹਰੇੜਾ ਛੱਡੇਗਾ ਹੁਣੇ ਲਿਜੇਗਾ ਕਮਲ ਜਿਲੇਗਾ ਤੋਂ ਗੰਗਾਂ ਦੇ ਦੂਪੀ ਨੇੜਾ ਛੱਤੂਆ ਮੋਤੀ ਲੁਕਰੀ ਸੁਰ ਨਿਕਲੂਆ ਕਰਦੇ ਹਾਂ ਜੀ ਆਇਆਂ ਨੂੰ ਆਖਦੇ ਹਾਂ ਮੋਕੇ ਮਹਿਮਾਨ ਆਏ ਨੇ ਉਹਨਾਂ ਦਾ ਅਭਿਨੰਦਨ ਦਿੱਲਕ ਕਰ ਰਹੇ ਨੇ ਬਹੁਤ ਹੀ ਵੱਡੀ ਟੀਮ ਹੈ ਔਰ ਬਹੁਤ ਹੀ ਡਿਸਪਲਿਨਡ ਟੀਮ ਹੈ ਸਾਡੀ ਜੋ ਆਪਣੀ ਭਾਰਤੀ ਜੰਦਾ ਜਿੰਨੇ ਵੀ ਇੱਥੇ ਆਏ ਨੇ ਸਾਰਿਆਂ ਦਾ ਬਹੁਤ-ਬਹੁਤ ਜੀ ਆਇਆਂ ਨੂੰ ਸਭ ਤੋਂ ਪਹਿਲਾਂ ਫਤਿਹ ਅੱਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸਿੰਘਾਂ ਮੈਂ بہت ہی زیادہ دھنواد کرتا بہت ہی پیارے ہرمن پیارے جلا ماتا کی yeah. بندے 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 پارٹی کے بہت سی آگو وائس پرھارتی جنتہ پارٹی ਸਰਦਾਰ ਸਰਪੀ ਸਿੰਘ ਜੀ ਮਕਰ ਸਾਹਿਬ ਉਹਨਾਂ ਦੇ ਨਾਲ ਜੋ ਹਮੇਸ਼ਾ ਮੇਰਾ ਮਾਰਗਦਰਸ਼ਕ ਕਰਦੇ ਨੇ ਮੇਰੇ ਵੱਡੇ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਪੀਕਰ ਹੋ ਰਿਹਾ ਤੇ ਬੜੀ ਤਾਕਤਵਾਰ ਸ਼ਕਤੀਆਂ ਜਿਨ੍ਹਾਂ ਨੇ ਡਿਊਟੀ ਸੰਭਾਲੀ ਏ ਕਿਉਂਕਿ ਦੋਸਾਲਾ ਤੋਂ سو <سؤال> مچھوڑا <سؤال> ਮੋਦੀ ਯੋਗੀ ਸ਼ਾਮ ਮਿੱਤ ਇਹ ਤੇ ਜੀ ਸਾਡੇ ਭਾਰਤੀ ਜਨਤਾ ਪਾਰਟੀ ਦਾ ਬੂਥ ਸੰਮੇਲਨ ਹੋਇਆ ਜਿਸ ਵਿੱਚ ਛੋਟੇ ਜਿਹੇ ਸੱਦੇ ਤੇ ਅਸੀਂ ਇੰਨਾ ਇਕੱਠ ਹੋ ਗਿਆ ਜਿਹੜਾ ਕਿ ਸੰਭਾਲ ਲੈਣੀਆਂ ਸਾਰੇ ਹੀ ਹਲ ਸੰਭਾਲੇ ਹਲਕੇ ਦੇ ਔਰ ਭੁਵਿੰਦਾ ਸਿੰਘ ਜੀ ਮਾਈ ਦੇ ਪ੍ਰਧਾਨ ਜੀ ਦੇ ਅਸੀਂ ਸਾਰੇ ਹੀ ਤਹਿ ਦਿਲੋਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੂ ਵਰਕਰ ਸਪੋਰਟਰ ਸਾਰੇ ਭਾਰਤੀ ਜਨਤਾ ਪਾਰਟੀ ਦਾ ਲੀਡਰਸ਼ਿਪ ਤੇ ਕੌਣ ਕੌਣ ਪਹੁੰਚਿਆ ਇੱਥੇ ਸਾਡੇ ਕੋਲ ਜੀ ਮੱਕੜ ਸਾਹਿਬ ਪਹੁੰਚੇ ਜੋ ਕਿ ਪੰਜਾਬ ਦੇ ਸਾਡੇ ਵਾਈਸ ਪ੍ਰਧਾਨ ਨੇ ਉਹਨਾਂ ਦੇ ਨਾਲ ਸਾਡੇ ਪ੍ਰਦੀਪ ਗਰਗ ਜੀ ਜੋ ਕਿ ਲੋਕ ਸਭਾ ਦੇ ਇੰਚਾਰਜ ਨੇ ਉਹਨਾਂ ਦੇ ਨਾਲ ਭਵਿੰਦਰ ਸਿੰਘ ਟੀਮਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਉਹ ਵੀ ਬਹੁਤ ਸ਼ਕਸ਼ੀਤਾ ਪਹੁੰਚਿਆ ਜੀ ਕਿਹੜੀਆਂ ਗੱਲਾਂ ਕੀਤੀਆਂ ਜੀ ਉਤ ਨੂੰ ਲੈ ਕੇ ਪਿੰਡਾਂ ਕਿਸ ਤਰ੍ਹਾਂ ਦੇ ਦੇਖੋ ਜੀ ਸਾਡੇ ਤੋਂ ਸਭ ਤੋਂ ਪਹਿਲਾਂ ਤਾਂ ਗੱਲਾਂ ਕੀਤੀਆਂ ਜਿਹੜੀਆਂ ਲਾਭਾਰਥੀ ਇਕੱਲੇ ਇਕੱਲੇ ਘਰ ਚ ਜਾ ਕੇ ਜਿਹੜੇ ਲਾਭਾਰਥੀ ਬਾਰੇ ਸਾਨੂੰ ਦੱਸਿਆ ਗਿਆ ਵਿਸਤਾਰ ਪੂਰਵਕ ਬਈ ਲੋਕਾਂ ਨੂੰ ਛੱਤਾਂ ਤੱਕ ਸਿਲੰਡਰ ਤੱਕ ਸਾਰੀਆਂ ਚੀਜ਼ਾਂ ਇਹ ਸੈਂਟਰ ਸਰਕਾਰ ਤੋਂ ਮਤ ਕਰਵਾਈਆਂ ਜਾਂਦੀਆਂ ਨੇ ਜੀ कल दी रैली ਲੈਣ ਦੇ ਤੋਂ ਲੈਣਾ ਮੇਰਾ ਨਾਮ ਮਨੋਜ ਦਿਵਾੜੀ ਜੀ ਤੁਹਾਡੇ ਸਾਹਿਬ ਕੀ ਕਹਿਣਾ ਜੋਨੇ ਜਿਹੜੀ ਬੂਤ ਪਿਆਰ ਦੇ ਸਪੈਲੰਤਰ ਆਏ ਦੇਖੋ ਅੱਜ ਜੋ ਸਾਡਾ ਭਾਰਤੀ ਪਾਲਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੂਤ ਸੰਮੇਲਨ ਕਰਵਾਇਆ ਗਿਆ ਸਰਦਾਰ ਭੁਪਿੰਦਰ ਸਿੰਘ ਚੀਮਾ ਜੀ ਸਾਡੇ ਜ਼ਿਲ੍ਹਾ ਦੇ ਅਕਸ਼ ਉਹਨਾਂ ਦੀ ਰਹਿਨਮਾਈ ਦੇ ਹੇਠ ਸਾਡੇ ਸਕੱਤਰ ਮਦਾਨ ਸ਼ਰਮਾ ਜੀ ਜ਼ਿਲ੍ਹੇ ਦੇ ਵਿੱਚ ਔਰ ਸਾਡੇ ਮੰਡਲ ਪ੍ਰਧਾਨ ਸੰਦੀਪ ਭਾਰਤੀ ਜੀ ਔਰ ਸਾਡੇ ਸਾਰੇ ਹੀ ਮੰਡਲਾਂ ਦੇ ਪ੍ਰਧਾਨ ਔਰ ਸਾਰੇ ਹੀ ਕਾਰਜਕਰਤਾ ਬੜੇ ਹੀ ਜੋਸ਼ ਦੇ ਨਾਲ ਇਸ ਮੂ ਸੰਮੇਲਨ ਦੇ ਵਿੱਚ ਪਹੁੰਚੇ ਸਾਡਾ ਮੋਟਿਵ ਇਹੀ ਆ ਕਿ ਬੂਥ ਸੰਮੇਲਨ ਦੇ ਵਿੱਚ ਜੋ ਅੱਜ ਅਸੀਂ ਆਪਣੇ ਸਾਡੇ ਜੋ ਮੁੱਖ ਮਹਿਮਾਨ ਆ ਕੇ ਗਏ ਨੇ ਜੋ ਸਾਨੂੰ ਦੱਸ ਕੇ ਗਏ ਨੇ ਕਿ ਬੂਥ ਸੰਮੇਲਨ ਦਾ ਮਤਲਬ ਹਰੇਕ ਕਾਰਿਆਕਰਤਾ ਦਾ ਆਪਣੇ ਬੂਥ ਦੇ ਨਾਲ ਜੁੜਨਾ ਅਗਰ ਸਾਡਾ ਬੂਥ ਮਜ਼ਬੂਤ ਆ ਤਾਂ ਅਸੀਂ ਮਜ਼ਬੂਤ ਆ ਸੋ ਅੱਜ ਦਾ ਸਾਡਾ ਸਲੋਗਨ ਸੀ ਮੇਰਾ ਬੂਥ ਸਭ ਤੋਂ ਮਜ਼ਬੂਤ ਸਾਡਾ ਬਹੁਤ ਹੀ ਸਫਲ ਪ੍ਰੋਗਰਾਮ ਭਾਰਤੀ ਪੈਲੇਸ ਦੇ ਵਿੱਚ ਹੋਇਆ ਕਿੰਨਾ ਇਕੱਠ ਹੋਇਆ ਸੋ ਸਾਡੇ ਇੱਕ ਸਾਰੇ ਹੀ ਮੰਡਲਾਂ ਦੇ ਅਸੀਂ ਗੱਲ ਕਰੀਏ ਤਾਂ 700 ਦੇ ਕਰੀਬ ਸਾਡੇ ਕਾਰਜਕਰਤਾ ਦਰਜਾ ਬਰ ਦਰਜਾ ਸੀਨੀਅਰ ਲੀਡਰ ਔਰ ਸਾਰੇ ਹੀ ਕਾਰਜਕਰਤਾ ਪਹੁੰਚੇ ਨੇ ਧੰਨਵਾਦ ਧੰਨਵਾਦ ਜੀ ਇਹ ਬਹੁਤ ਵੱਡਾ ਤਾਕਤਵਾਰ ਮੁਸ ਮੇਲਨ ਹੋਇਆ ਹੈ ਪ੍ਰਧਾਨ ਸਾਹਿਬ ਨੂੰ ਵਧਾਈ ਦਿੰਦਾ ਭਵਿੰਦਰ ਸਿੰਘ ਚੀਮਾ ਜੀ ਨੂੰ ਤੇ ਬਾਕੀ ਲੀਡਰ ਸਾਹਿਬਾਨਾਂ ਨੂੰ ਸਾਡੀ ਪਾਰਟੀ ਦਾ ਇੱਕ ਨਰ ਹੈ ਕੇ 베ਰਾ 부ਥ ਸਭ ਤੋਂ ਮਜ਼ਬੂਤ ਉਹਦੇ ਪਹਿਰੇਦਾਰ ਲੋਕ ਸਾਰੇ ਅੱਜ ਇਸ ਹਾਲ ਦੇ ਵਿੱਚ ਆਏ ਹੋਏ ਸੀਗੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਸਾਡੀ ਜਿਹੜੀ ਦੇਸ਼ ਦੇ ਵਿੱਚ ਸਭ ਨਾਲ ਵੱਡੀ ਪਾਰਟੀ ਦੇ ਵਿਦੇਸ਼ਾ ਸਭ ਨਾਲ ਵੱਡੀ ਪਾਰਟੀ ਬਣੀ ਹੈ ਨਰਿੰਦਰ ਮੋਦੀ ਜੀ ਦੀ ਉਹ ਇਹਨਾਂ ਬੁੱਥਾਂ ਦੇ ਕਾਰਨ ਬਣੀ ਹੈ ਇਹ ਇਹਦੇ ਚ ਸ਼ਕਤੀ ਕੇਂਦਰ ਵੀ ਨੇ ਇਹ ਚ ਬਾਕੀ ਲੀਡਰ ਸਾਹਿਬਾਨ ਵੀ ਨੇ ਇਹ ਸਿਰਫ ਉਹ ਲੀਡਰ ਸੀਗੇ ਜਿਨ੍ਹਾਂ ਨੇ ਇਸ ਵਿਧਾਨ ਸਭਾ ਦੇ ਹਲਕੇ ਨੂੰ ਸੰਭਾਲਿਆ ਹਰਵਧਾਨ ਸਭਾ ਦੇ ਹਲਕੇ ਦੇ ਬੂਸ ਸੁਮੇਲਨ ਹੋ ਰਿਹਾ ਤੇ ਅੱਜ ਮੈਂ ਲੱਖ ਲੱਖ ਵਧਾਈ ਦਿੰਦਾ ਮੈਂ ਬਹੁਤ ਖੁਸ਼ੀ ਹੋਈ ਏ ਕਿ ਸੰਬਲਾਲਾ ਦੇ ਵਿੱਚ ਇੰਨਾ ਵੱਡਾ ਇਕੱਠ ਤੇ ਇੰਨੇ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਗਿਆ ਤੇ ਸਾਡੀ ਪਾਰਟੀ ਦਾ ਜਿਹੜਾ ਆਉਣ ਵਾਲਾ ਸਮਾਂ ਉਹ ਬੜਾ ਹੀ ਸੁਨਹਿਰਾ ਹੈ ਕਿ ਜਿਹਦੇ ਇਹਦੇ ਵਿੱਚ بڑے بڑے ਲੀਡਰ ਵੀ ਸ਼ਾਮ ਦੌਰ ਨੇ ਉੱਤੀ بڑے بڑے ਲੀਡਰਾਂ ਦਾ ਉਰੋਗ ਵੀ ਹੋ ਰਿਹਾ ਕੱਲ ਮਾਰਕਾ ਕੱਲ ਉਹਨਾਂ ਦਾ ਹੋਇਆ ਅਨਸਰ ਰਾਜ ਜੀ ਦਾ ਤਾਂ ਇੰਨਾ ਸਵਾਗਤ ਹੋ ਰਿਹਾ ਹੈ ਐਵੇਂ ਕਿ ਦੇ ਕਿਸਾਨ ਆਪਣੇ ਬਿਠੇ ਹੋਣ ਉਹਨਾਂ ਨੇ ਕੁਛ ਨਹੀਂ ਕਿਹਾ ਗੱਲ ਸੁਣ ਲੋ ਮੇਰੀ ਬੇਨਤੀ ਸੁਣੋ ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਕਿਹਾ ਉਹ ਆਪਣੇ ਰਾਹ ਤੇ ਚਲੇ ਗਏ ਕਿਸਾਨਾਂ ਦਾ ਅਸੀਂ ਐਜੀਟੇਸ਼ਨ ਨੂੰ ਕਦੇ ਵੀ ਬੰਦ ਨਹੀਂ ਕਰਾਇਆ ਅਸੀਂ ਕਦੇ ਵੀ ਸਾਹਮਣਾ ਨਹੀਂ ਕੀਤਾ ਅਸੀਂ ਕਿਸਾਨਾਂ ਦੇ ਹਾਸ਼ੀ ਹਾਂ ਪਰ ਲੇਕਿਨ ਸਾਡੀ ਨਿਊਜ਼ ਕਈ ਵਾਰੀ ਗਲਤ ਬਣਾ ਦਿੱਤੀ ਜਾਂਦੀ ਏ ਕਿਹਦੇ ਵਿਰੋਧ ਨਹੀਂ ਹੈਗਾ ਜੇ ਵਿਰੋਧ ਹੋਏਗਾ ਵੀ ਸਹੀ ਤੇ ਮੈਂ ਇੱਕ ਹੋਰ ਗੱਲ ਦੱਸਾਂ ਜੀ ਜਿਹੜਾ ਇਸ ਵਾਰੀ ਇਹ ਕੰਮ ਹੋਇਆ ਹੈ ਇਹ ਤਾਂ ਸਾਰੀ ਸ਼ਰਾਰਤ ਦੀ ਭਗਵੰਤ ਮਾਨ ਦੀ ਹੈ ਹਰ ਓਪੋਜੀਸ਼ਨ ਪਾਰਟੀ ਕਿਸੇ ਨਾ ਕਿਸੇ ਵਾਸਤੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦੀ ਹੈ ਪਰ ਸਾਡੀ ਪਾਰਟੀ ਨੇ ਨਿਰveis ਨਿਰveis ਤੌਰ ਤੇ ਜਾਣ ਐਡੇ ਵੱਡੇ ਲੀਡਰ ਕਦੀ ਆਂਦੇ ਨੇ ਸਰਦਾਰ ਬੈਂਸ ਸਿੰਘ ਦਾ ਪੁੱਤ ਆਇਆ ਦੇਖੋ ਨਾ ਕੁਰਬਾਨੀ ਵਾਲਾ ਪਰਿਵਾਰ ਸੀ ਉਹਨੂੰ ਭਾਰਤੀ ਜਨਤਾ ਪਾਰਟੀ ਨੂੰ ਕੁਝ ਨਜ਼ਰ ਆਇਆ ਹੈ ਜੀ ਮਿਨਿਸਟਰ ਅਮਰਿੰਦਰ ਸਿੰਘ ਉਹਨਾਂ ਦੀ ਮੈਸੇਜ ਜਿਹੜੀ ਇਹ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜਨ ਲੱਗੇ ਨੇ ਜੇ ਸਾਡਾ ਕੋਈ ਵਿਰੋਧ ਕਰੇਗਾ ਅਸੀਂ ਉਹਨੇ ਤਕੜੇ ਹੋਵਾਂਗੇ ਪਰ ਮੈਂ ਵਿਰੋਧ ਨੂੰ ਵਿਰੋਧ ਨਹੀਂ ਮੰਨਦਾ ਸਾਡੇ ਵਿਰੋਧ ਕੋਈ ਕਿਸਾਨ ਨਹੀਂ ਕਰ ਰਿਹਾ ਤੁਸੀਂ ਕਿਸੇ ਕਿਸਾਨ ਨੂੰ ਪੁੱਛ ਲਓ ਉਹ ਕਹੇਗਾ ਅਸੀਂ ਮੋਦੀ ਦੀਆਂ ਪਾਲਸੀਆਂ ਦੇ ਨਾਲ ਆ ਸਾਡੀਆਂ ਕੁਝ ਮੰਗਾ ਨੇ ਉਹ ਪੂਰੀਆਂ ਕਰ ਦੇਣ ਤੇ ਸਾਰੀਆਂ ਮੰਗਾ ਪੂਰੀਆਂ ਹੋਣੀਆਂ ਨੇ ਭਾਰਤੀ ਜਨਤਾ ਪਾਰਟੀ ਨੇ ਕਿਸਾਨ ਨੂੰ ਹਮੇਸ਼ਾ ਖੁਸ਼ ਰੱਖਣਾ ਹੈ ਤੇ ਤਗੜੇ ਹੋ ਕੇ ਨਾਲ ਲੈ ਕੇ ਚੱਲ। ਮੁੱਦੇ ਕੀ ਕੀ ਹੋਣਗੇ ਵੀ ਇਸ ਵਾਰੀ ਪੰਜਾਬ ਦੇ ਲੋਕਾਂ ਨੂੰ ਕੀ ਦਿੱਤਾ ਜਾਊਗਾ ਜੀ বিজেপি ਪਾਰਟੀ ਤੋਂ। ਪੰਜਾਬ ਦੇ ਲੋਕਾਂ ਨੂੰ ਪਹਿਲੀ ਗੱਲ ਤਾਂ ਵਧੀਆ ਰੋਡਸ ਮਿਲਿਆ ਨੇ। ਅੱਜ ਜਾਲ ਵਿਛ ਰਿਹਾ ਤੁਸੀਂ ਦੇਖ ਰਹੇ ਹੋ। ਲੋਕੀ ਕਹਿੰਦੇ ਬਾਅਦ ਚ ਵਿਛਾਵਾਂਗੇ। ਸਾਡਾ ਜਾਲ ਵਿਛ ਰਿਹਾ ਜਿੱਥੇ ਆਪਾਂ 3 ਘੰਟਿਆਂ 'ਚ ਪਹੁੰਚਦੇ ਸੀ ਉੱਥੇ 1.5 ਘੰਟਿਆਂ 'ਚ ਪਹੁੰਚਦੇ ਆ। ਨਵੇਂ ਹਾਈਵੇ ਬਣ ਰਹੇ ਨੇ ਕਿੰਨੀ ਡਵੈਲਪਮੈਂਟ ਹੋਈ ਏ। ਇਸ ਤੋਂ ਇਲਾਵਾ ਕਿੰਨੇ ਹਵਾਈ ਅੱਡੇ ਦਿੱਤੇ ਨੇ। ਉਹ ਸਾਰੇ ਹਵਾਈ ਅੱਡੇ ਮਜ਼ਬੂਤ ਕੀਤੇ ਜਾਣਗੇ। ਗਰੀਬਾਂ ਵਾਸਤੇ ਇਨਸ਼ੋਰੈਂਸ 5 ਲੱਖ ਰੁਪਏ ਦੀ ਜਿਹਨੂੰ ਪੰਜਾਬ ਸਰਕਾਰ ਨੇ ਛੱਡ ਦਿੱਤਾ ਸੀ ਪਰ ਮੋਦੀ ਸਰਕਾਰ ਨੇ ਕਿਹਾ ਕਿ ਮੈਂ ਸਾਰੇ ਦਊਂਗਾ ਹਰ ਇੱਕ ਬੰਦੇ ਦੀ ਇਨਸ਼ੋਰੈਂਸ ਹੋਣੀ ਚਾਹੀਦੀ ਹੈ ਘਰਾਂ ਦੇ ਉੱਤੇ ਛੱਤ ਜਿਹਦੇ ਕੋਲ ਪਲਾਟ ਹੈ ਨਹੀਂ ਉਹਨੂੰ ਪਲਾਟ ਜਿਹੜਾ ਦਾਣਾ ਸਾਰਾ ਦਿੱਤਾ ਜਾਂਦਾ ਹੈ ਨਾ ਜੀ ਇਹ ਕਿਸੇ ਪੰਜਾਬ ਸਰਕਾਰ ਦਾ ਨਹੀਂ ਹੈਗਾ ਇਹ ਸਾਰਾ ਕੁਝ ਜਿੰਨਾ ਦਾਣਾ ਸਾਰਾ ਇਹ ਇਹ ਸੈਂਟਰ ਵੱਲੋਂ ਦਿੱਤਾ ਜਾਂਦਾ ਹੈ ਇਹ ਸਿਰਫ ਇੱਥੇ ਸਿੱਧੇ ਤੌਰ ਤੇ ਭਾਰਤੀ ਜਨਤਾ ਪਾਰਟੀ ਅੱਗੇ ਚੋਣਾਂ ਨਹੀਂ ਸੀ ਲੜਦੀ ਹੁਣ ਭਾਰਤੀ ਜਨਤਾ ਪਾਰਟੀ ਸਿੱਧੇ ਤੌਰ ਤੇ ਚੋਣਾਂ ਲੜਨ ਜਾ ਰਹੀ ਏ ਇਹ ਤਾਂ ਸਾਨੂੰ ਖਤਾਬ ਨਹੀਂ ਸੀ ਮਿਲਦਾ ਮੈਂ ਕਾਦੀਦਲ ਚ ਰਿਆ ਅਸੀਂ ਕਦੀ ਕਿਹਾ ਹੀ ਨਹੀਂ ਸਾਨੂੰ ਭਾਰਤੀ ਜਨਤਾ ਪਾਰਟੀ ਦੇ ਐਨਡੀਆ ਸੈਂਟਰ ਦੇਂਡਿਆ ਅਸੀਂ ਹਮੇਸ਼ਾ ਕਹਿਣਾ ਕਿ ਸਾਡੀ ਸਰਕਾਰ ਵੱਲੋਂ ਏ ਜੀ ਪਰ ਅੱਜ ਅਸੀਂ ਬੋਲਦੇ ਆ ਕਿ ਉਹ ਸਾਡੀ ਸਰਕਾਰ ਵੱਲੋਂ ਨਹੀਂ ਉਹ ਸੈਕਟਰ ਦੀ ਸਰਕਾਰ ਵੱਲੋਂ ਸੀ ਤੇ ਮੋਦੀ ਸਾਹਿਬ ਦੀਆਂ ਪਾਲਸੀਆਂ ਤੋਂ ਸੀ ਮੋਦੀ ਹੋ 6 ਕੈਂਡੀਡੇਟ ਦੇ ਐਲਾਨ ਕੀਤੇ ਨੇ ਸਕਦਾ ਹੈ ਫਾਰਮੂਲਾ ਟੈਂਟ ਹੋ ਜਾਵੇ ਇੱਕ ਇੱਕ ਅੱਦੇ ਦੇ ਵਿੱਚ ਹੋ ਜਾਏਗਾ ਜੀ ਅਕਾਲੀ ਦਲ ਲਾਇਸੈਂਸ ਹੋਣ ਦਾ ਚਾਂਸ ਰਹੇ ਅਕਾਲੀ ਦਲ ਦੇ ਲਾਇਸੈਂਸ ਹੋਣ ਦਾ ਕੋਈ ਚਾਂਸ ਨਹੀਂ ਪਰ ਉਹ ਵਾ ਇਹ ਵੀ ਚੱਲ ਰਹੀ ਹੈ ਲੱਗਣਾ ਉਹਨਾਂ ਦਾ ਟਾਈਮ ਨੇੜੇ ਜਾ ਕੇ ਅਕਾਲੀ ਦਲ ਦਾ ਲਾਇਸੈਂਸ ਕੋਈ ਗੱਲ ਨਹੀਂ ਜਿਹੜਾ ਭਰਾ ਸਾਡੇ ਤੇ ਆਏਗਾ ਸਭ ਪਰਵਾਹ ਨਹੀਂ ਆ ਅਸੀਂ ਅਕਾਲੀ ਦਲ ਦੇ ਬੰਦੇ ਅਸੀਂ ਅਸੀਂ ਆਪ ਅਕਾਲੀ ਦਲ ਦੇ ਸੀ ਅਸੀਂ ਅਕਾਲੀ ਦਲ ਦੇ ਵਿੱਚੋਂ ਆਏ ਆ ਕਾਂਗਰਸ ਤੋਂ ਆ ਗਏ ਆ ਇਹ ਕੋਈ ਲੜਾਈ ਥੋੜਾ ਹੁੰਦੀ ਹੈ ਜੀ ਪਿੰਡਾਂ ਜੀ ਬੂਥਿਸਤਰਾ ਲਗਾਉਗੇ ਪਿੰਡਾਂ ਸਾਡੇ ਬੂਥ ਬਹੁਤ ਵਧੀਆ ਲੱਗਣਗੇ ਸਾਡੇ ਸਮਾਗਮ ਪਿੰਡਾਂ ਵਾਲੇ ਨੇ ਅਸੀਂ ਜੇ ਪਿਛਲੀ ਵਾਰੀ ਸਾਡਾ ਆ ਦੇਖੋ ਨਾ ਇਹ ਪਿੰਡੂ ਰੋਲ ਪਿੰਡੂ ਹਲਕੇ ਦੇ ਵਿੱਚ ਮੈਂ 500 ਬੰਦਾ ਗਿਣਿਆ ਐਸ ਵੇਲੇ 500 600 ਬੰਦਾ ਇੱਥੇ ਬੈਠਾ ਸੀ ਤੁਸੀਂ ਵੀ ਗਿਣਿਆ ਇਕੱਲੇ ਇਕੱਲੇ ਨੂੰ ਗਿਣ ਲਓ ਇਹ ਇਹ ਸਾਰੇ ਬੂਥ ਸਮੇਲਣ ਵਾਲੇ ਸੀ ਇਹ ਕੋਈ ਆਮ ਲੋਕ ਨਹੀਂ ਸੀ ਇਹ ਕੋਈ ਜਨਰਲ ਮੀਟਿੰਗ ਨਹੀਂ ਸੀ ਬੀਬੀਆਂ ਭਰਾਵਾਂ ਨੇ ਕਿਵੇਂ ਸਾਥ ਦਿੱਤਾ ਸਿੱਖ ਭਰਾਵਾਂ ਨੇ ਕਿਵੇਂ ਸਾਥ ਦਿੱਤਾ ਹਰ ਕਮਿਊਨਿਟੀ ਹਰ ਲੋਕ ਮੈਂ ਨਜ਼ਰ ਆਏ ਨੇ ਮੈਂ ਚੀਮਾ ਸਾਹਿਬ ਨੂੰ ਵਧਾਈ ਦਿੰਦਾ ਈਵਨ ਮੁਸਲਮ ਭਾਈਚਾਰੇ ਵਿੱਚ ਆਇਆ ਮੁਸੀਬ ਭਾਈਚਾਰੇ ਵਿੱਚ ਆਇਆ ਇਹ ਸਾਡੀ ਜਿਹੜੀ ਨਿੰਦਿਆ ਕੀਤੀ ਜਾਂਦੀ ਸਾਹਮਣੇ ਆ ਜਾਣੀ ਜੇ ਆਮ ਪਾਰਟੀ ਬਿਨਾ ਕੁਝ ਕੀਤੇ 92 ਸੀਟਾਂ ਲੈ ਸਕਦੀ ਏ ਅਸੀਂ ਤਾਂ ਸਾਰਾ ਕੁਝ ਕਰਕੇ ਫਿਰ ਝੋਲੀ ਅੱਡ ਕੇ ਵੋਟਾਂ ਮੰਗ ਰਹੇ ਆ ਅੱਜ ਦੀ ਬੋਟਨ ਹੜਤਾਲ ਨੂੰ ਕਿਸ ਤਰ੍ਹਾਂ ਦੇ ਦੇਣੋ ਆਮ ਆਨਕ ਪਾਰਟੀ ਕੋਲ ਇੱਕ ਜਿਆਦਾ ਬੋਟਨ ਕਰਦੇ ਉਹ ਉਹ ਐਵੇਂ ਝੂਠੀ ਹੜਤਾਲ ਏ ਉਹਨਾਂ ਦੀ ਉਹ ਆਪ ਹੀ ਉਹਨੂੰ ਫੜਾਰੇ ਨੇ ਆਪ ਹੀ ਉਹਨੂੰ ਛਡਾਰੇ ਨੇ ਉਹ ਸਭ ਐਵੇਂ ਹੀ ਆ ਕੋਈ ਕਿਸੇ ਦੀ ਸਿਮਤੀ ਹੈ ਨਹੀਂ ਕੇਜਰੀਵਾਲ ਨਾਲ ਜਿਹੜੀ ਬੀਜੇਪੀ ਦੀ ਹਰ ਬਾਕੀ ਤੁਸੀਂ ਜਿਹੜੇ ਰਵਾਤ ਹੋਰੀ ਆ ਜਿਹੜਾ ਕੇਜਰੀਵਾਲ ਨੂੰ ਅਨੁਰਜਿਤਿਆ ਗਿਆ ਈਡੀ ਨੂੰ ਤੈਕ ਕਰਵਾਇਆ ਗਿਆ ਹੁਣ ਤਾਂ ਕੋਟਾ ਦਾ ਮਾਮਲਾ ਚਲਾ ਗਿਆ ਜੀ ਜਦੋਂ ਕੋਰਟ ਦਾ ਮਾਮਲਾ ਚਲ ਜਾਂਦਾ ਕਿਹੜੀ ਸਰਕਾਰ ਨੇ ਕੁਝ ਕਰਨਾ ਹੁਣ ਕਿਹੜਾ ਪੁਲਿਸ ਨੇ ਕੁਝ ਕਰਨਾ ਪੁਲਿਸ ਨੇ ਲਗਾਤਾਰ ਕਈ ਸਾਲ ਈਡੀ ਦੇ ਕਈ ਸਾਲ ਲਗਾਤਾਰ ਉਹਨਾਂ ਨੂੰ ਨੋਟਿਸ ਕੀਤੇ ਉਹਨਾਂ ਨੇ ਉਹ ਨੋਟਿਸ ਦੀ ਨਹੀਂ ਪ੍ਰਵਾਹ ਕੀਤੀ ਅਸੂਲਨ ਤੌਰ ਤੇ ਤਿੰਨ ਨੋਟਿਸ ਹੁੰਦੇ ਨੇ ਉਹਨਾਂ ਨੇ ਤਾਂ ਕਈ ਤਰ੍ਹਾਂ ਦੇ ਨੋਟਿਸ ਦਿੱਤੇ ਕਈ ਤਰ੍ਹਾਂ ਦੀ ਇਨਫੋਰਮੇਸ਼ਨ ਦਿੱਤੀ ਪਰ ਉਹਨਾਂ ਨੇ ਉਹਨੂੰ ਨਹੀਂ ਦੇਖਿਆ ਪਰ ਉਹ ਕਾਨੂੰਨ ਐਂਸ ਆਪਣੀ ਕਾਰਵਾਈ ਕਰੇਗਾ ਨਾ ਜੀ ਅੱਜ ਦੀ ਮੀਟਿੰਗ ਉਹ ਰਹੇਗੀ ਕਿ ਇਹਨਾਂ ਕੱਟ ਹੁੰਦੀ ਕਿ ਨਹੀਂ ਹਾਂਜੀ ਅੱਜ ਜਿਹੜਾ ਕੱਟ ਹੋਏ ਮੀਟਿੰਗ ਲੈਣ ਨੂੰ ਇਹ ਤੋਂ ਵਧੀਆ ਮੀਟਿੰਗ ਕਿਤੇ ਹੁੰਦੀ ਨਹੀਂ ਇਹ ਸਾਡੀ ਅਦਮਾਨ ਤੋਂ ਵੱਡੀ ਮੀਟਿੰਗ ਚੰਗੀ ਮੀਟਿੰਗ ਤਕੜੀ ਮੀਟਿੰਗ ਸੱਚੀ ਮੀਟਿੰਗ ਤੇ ਬਹੁਤ ਵਧੀਆ ਨੁਮਾਇੰਦਾ ਚੀਮਾ ਸਾਹਿਬ ਦਿੱਤਾ ਹੈ ਮੈਂ ਚੀਮਾ ਸਾਹਿਬ ਨੂੰ ਵਧਾਈ ਦੇ ਕੇ ਜਾਂਦਾ ਆਉਣ ਵਾਲੇ ਸਾਡੇ ਵੱਡੇ ਲੀਡਰ ਬਣਨਗੇ ਕਸਾ ਉਸ ਪਹਿਲੇ ਦੀ ਮੀਟਿੰਗ ਕੀਤੀ ਕੇ ਵਰਕਸ਼ਾਪ ਮੀਟਿੰਗ ਵੀ ਕੇਸਾ ਅਦੂ ਮੈਂ ਪੱਕੀ ਜਣਾ ਤੁਹਾਨੂੰ ਆ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਮੁੱਖ ਮਹਿਮਾਨ ਸਾਡੇ ਬਹੁਤ ਸਤਿਕਾਰਯੋਗ ਵੱਡੇ ਭਰਾ ਸਾਬਕਾ ਵਜ਼ੀਰ ਸਰਦਾਰ ਸਰਬਜੀਤ ਸਿੰਘ ਜੀ ਮੱਕੜ ਜੋ ਵਾਈਸ ਪ੍ਰੈਜ਼ੀਡੈਂਟ ਨੇ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਦੇ ਨਾਲ ਵਿਜੇ ਸ਼ਰਮਾ ਜੀ ਜੋ ਸਪੈਸ਼ਲ ਮੋਗਾ ਤੋਂ ਆਇਆ ਕਨਵੀਨਰ ਨੇ ਪ੍ਰੀਤਪੁਰਸ ਦੇ ਉਹਨਾਂ ਦੇ ਨਾਲ ਮੇਰੇ ਵੱਡੇ ਭਰਾ ਪ੍ਰਦੀਪ ਗਰਗ ਜੀ ਜੋ ਸਾਡੇ ਲੋਕ ਸਭਾ ਹਲਕਾ ਫਤੇਗੜ ਸਾਹਿਬ ਦੇ ਕਨਵੀਨਰ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਪਣੇ ਜਿੰਨੇ ਤਮਾਮ ਤੁਸੀਂ ਮੇਰੇ ਪ੍ਰੈਸ ਵਾਲੀ ਵੀਰ ਖੜੇ ਤੁਹਾਡਾ ਸਵਾਗਤ ਤੇ ਧੰਨਵਾਦ ਬਹੁਤ ਬਹੁਤ ਅੱਜ ਦਾ ਜਿਹੜਾ ਸਾਡਾ ਸੰਮੇਲਨ ਸੀ ਇਹ ਬੂਥ ਸੰਮੇਲਨ ਸੀ ਜਿਵੇਂ ਮੱਕੜ ਸਾਹਿਬ ਨੇ ਕਿਹਾ ਕਿ ਮੋਦੀ ਸਾਹਿਬ ਦਾ ਨਾਅਰਾ ਹੈ ਕਿ ਮੇਰਾ ਬੂਥ ਸਭ ਤੋਂ ਮਜ਼ਬੂਤ ਅਸੀਂ ਇਹ ਬੂਥ ਸੰਮੇਲਨ ਕੀਤਾ ਸੀ ਇਹ ਜੇ ਤੁਸੀਂ ਕਹੋ ਭਾਰਤੀ ਜਨਤਾ ਪਾਰਟੀ ਦਾ ਵਰਕਰ ਮੀਟਿੰਗ ਨਹੀਂ ਸੀ ਬੂਥ ਮੀਟਿੰਗ ਸੀ ਜਿਹੜੇ ਸਾਡੇ ਬੂਥ ਦੇ ਲੀਡਰਸ਼ਿਪਬਾਨ ਨੇ ਉਹਨਾਂ ਨੂੰ ਬੁਲਾ ਕੇ ਅਸੀਂ ਇਕੱਠ ਕੀਤਾ ਸੀ ਤੇ ਮੱਕੜ ਸਾਹਿਬ ਦੀ ਅਗਵਾਈ ਚ ਹੋਇਆ ਪ੍ਰਦੀਪ ਜੀ ਦੀ ਅਗਵਾਈ ਚ ਹੋਇਆ ਆਪਣਾ ਵਿਜੇ ਸ਼ਰਮਾ ਜੀ ਦੀ ਅਗਵਾਈ ਚ ਹੋਇਆ ਬਹੁਤ ਸਕਸੈਸਫੁਲ ਸਾਡੇ ਪ੍ਰਭਾਰੀ ਬੈਠੇ ਐ ਮੇਰੇ ਨਾਲ ਆਪਣਾ ਅਜੇ ਸੂਜੀ ਬਲਰਾਮ ਸ਼ਰਮਾ ਜੀ ਇਹਨਾਂ ਸਾਰੀ ਟੀਮ ਦੇ ਸਹਿਯੋਗ ਨਾਲ ਬੂਥ ਸੰਮੇਲਨ ਬਹੁਤ ਸਕਸੈਸਫੁਲ ਹੈ ਕੀ ਕਹਿਣਾ ਚਾਹੁੰਦੇ ਹੋ ਵਰਤੋਂ ਅੱਜ ਮਿਲੇ ਨੇ ਕਿਸ ਤਰ੍ਹਾਂ ਉਸਤਾਲ ਉਸਤਾਲ ਹੋ ਗਿਆ ਮੈਂ ਤੁਸੀਂ ਮੈਨੂੰ ਸੁਣਿਆ ਵੀ ਇਸ ਸਟੇਜ ਤੇ ਲੋਕ ਵੇਟ ਕਰ ਰਿਹਾ ਹੈ ਉਕਾਰਤੀ ਜਨਤਾ ਪਾਰਟੀ ਦੇ ਲੀਡਰਸ਼ਿਪ ਬਾਰੇ ਤੁਸੀਂ ਇੱਕ ਗੱਲ ਪੁੱਛੀ ਸੀ ਮੱਕੜ ਸਾਹਿਬ ਨੂੰ ਕਿ ਕਿਸ ਆਧਾਰ ਤੇ ਵੋਟਾਂ ਮੰਗੋਗੇ ਸਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ મોદી ਸਾਹਿਬ ਨੇ ਕੰਮ ਕਰ ਦਿੱਤਾ ਹੋਇਆ ਹਰ ਇੱਕ ਪਰਿਵਾਰ ਦਾ ਗਰੀ ਪਰਿਵਾਰ ਦਾ ਇੰਸ਼ੋਰੈਂਸ ਮੈਡੀਕਲ ਬੀਮਾ ਬਣ ਚੁੱਕਾ ਹੈ ਘਰਾਂ ਦੇ ਵਿੱਚ ਉਜਵਲ ਯੋਜਨਾ ਦੇ ਤਹਿਤ ਸਲੰਡਰ ਆ ਚੁੱਕੇ ਗੈਸ ਚੁੱਲ੍ਹੇ ਆ ਚੁੱਕੇ ਹੈ ਘਰਾਂ ਦੇ ਵਿੱਚ ਲੈਟਰਨ ਵਾਸ਼ਰੂਮ ਬਣ ਚੁੱਕਾ ਜਿਹੜੇ ਲੋਕ ਅਫੋਰਡ ਨਹੀਂ ਮੈਂ ਨਗਰ ਕਾਉਂਸਲ ਪਾਇਲ ਦਾ 15 ਸਾਲ ਪ੍ਰੈਜ਼ੀਡੈਂਟ ਤੇ ਕਾਉਂਸਲਰ ਰਿਆ ਮੈਂ ਆਪਣੇ ਹੱਥਾਂ ਨਾਲ ਮੱਕੜ ਸਾਹਿਬ ਕਟੋਕੜ 200 ਕਰ ਪੈਲ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣਾਇਆ ਕਿਸਾਨ ਨੂੰ ਉਹਦਾ 6000 ਰੁਪਿਆ ਪਹੁੰਚ ਰਿਹਾ ਹੈ ਇਥੋਂ ਤੱਕ ਕਿ ਗਰੀਬ ਫੜੀ ਰੇੜੀ ਵਾਲਿਆਂ ਨੂੰ ਵੀ ਹਜ਼ਾਰਾਂ ਲੱਖਾਂ ਰੁਪਏ ਦੇ ਲੋਨ ਰੁਜ਼ਗਾਰ ਕਰਨ ਲਈ ਮਿਲ ਰਿਹਾ ਹੈ ਲੱਖਾਂ ਕਰੋੜ ਦੇ ਕਾਰਖਾਨੇ ਹਿੰਦੁਸਤਾਨ ਦੇ ਵਿੱਚ ਲੱਗ ਰਹੇ ਨੌਜਵਾਨ ਨੌਕਰੀ ਦੇ ਲਈ ਸਾਰੇ ਤਬਕੇ ਨੂੰ ਮਹਿਲਾਵਾਂ ਨੂੰ ਨੌਜਵਾਨ ਨੂੰ ਔਰਤਾਂ ਨੂੰ ਕਿਸਾਨ ਨੂੰ ਸਾਰਿਆਂ ਦਾ ਜੀਵਨ ਸਦਰੂ ਕੁੱਚਾ ਜਾ ਰਿਹਾ ਹੈ ਅਸੀਂ ਇਹ ਗੱਲ ਸਾਨੂੰ ਬਾਧੀ ਮਿਹਨਤ ਕਰਨ ਦੀ ਲੋੜ ਨਹੀਂ ਲੋਕ ਸਾਡੀ ਵੇਟ ਕਰ ਰਹੀ ਹੈ ਕਿ ਮੋਦੀ ਸਾਹਿਬ ਦਾ ਦੂਤ ਘਰ ਆਵੇ ਤੇ ਅਸੀਂ ਕਮਲ ਦਾ ਬਟਨ ਇਸ ਵੱਰ ਦਬਾਉਣਾ ਹੀ ਦਬਾਉਣਾ ਲੋਕ ਤਿਆਰੀ ਕਰੀ ਬੈਠੇ ਪੰਜਾਬ ਦੀ ਮੌਜੂਦਾ ਆਪ ਸਰਕਾਰ ਉਸ ਤਰ੍ਹਾਂ ਦੇਖੋ ਗਾਲੇ ਹੈ ਝੂਠੇ ਵਾਦੇ ਕਰਕੇ ਪੰਜਾਬ ਦੇ ਲੋਕ ਅਸਲ ਜਿਨਾ ਆਪਾਂ ਸਾਰੇ ਤੁਸੀਂ ਵੀ ਭਰਾ ਅਸੀਂ ਵੀ ਸਾਰੇ ਜਿੰਨੇ ਬੈਠੇ ਆਂ ਅਸੀਂ इमोशनल ਲੋਕ ਆ ਮਕਰ ਸਾਹਿਬ ਬੋਲ ਕੇ ਹਟੇ ਪ੍ਰਦੀਪ ਜੀ ਨੇ ਬੋਲਿਆ ਆ ਔਰਤਾਂ ਬੈਠੀਆਂ ਅਸੀਂ ਸਾਰੀ ਮਾਤਰ ਸ਼ਕਤੀ ਸਭ ਨੂੰ ਪੁੱਛਿਆ ਕਿ 1000 ਰੁਪਏ ਕਿਸੇ ਨੂੰ ਮਿਲੇ ਆ ਕਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ ਆ ਇੱਥੇ ਕਿਹੜੇ ਕਾਰਖਾਨੇ ਨਵੇਂ ਲੱਗ ਗਏ ਕਿਹੜੇ ਦਲਤ ਹੁਣ ਆਟਾ ਦਾਲ ਦੀ ਸਕੀਮ ਦੇ ਉੱਤੇ ਆਟੇ ਦੀ ਬੋਰੀ ਦੇ ਉੱਤੇ ਜੇ ਤੁਸੀਂ ਆਪਣੀ ਫੋਟੋ ਲਾ ਲਓਗੇ ਕੋਵਿਡ ਤੋਂ ਬਾਅਦ ਕਣਕ ਦਾ ਸੈਂਟਰ ਗਵਰਨਮੈਂਟ ਦੇ ਰਹੀ ਹੈ ਇਦਾਂ ਝੂਠੀਆਂ ਗੱਲਾਂ ਕਰਕੇ ਲੋਕਾਂ ਨੇ ਜੋ ਪਹਿਲਾਂ ਵੋਟਾਂ ਪਾਤੀਆਂ ਲੋਕ ਦੁਆਰਾ ਦੁਆਰਾ इमोशनल ਅਸੀਂ ਜ਼ਰੂਰ ਆ ਪਰ ਅਸੀਂ ਐਡੇ ਪਾਗਲ ਨਹੀਂ ਕਿ ਦੁਆਰਾ ਦੁਆਰਾ ਉਹਨਾਂ ਲੋਕਾਂ ਨੂੰ ਮੌਕਾ ਦੇਵਾਂ ਜੇ ਉਹਨਾਂ ਵਿੱਚ ਕੁਝ ਹੁੰਦਾ ਤੇ ਫਿਰ ਬਣਿਆ ਬਣਾਇਆ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਨੂੰ ਕਿਉਂ ਸਾਡੇ ਵਿੱਚ ਆਉਂਦਾ ਸ਼੍ਰੀਤਲ ਅਨੁਰਾਜ ਜੀ ਸਾਡੇ ਵਿੱਚ ਕਿਉਂ ਆਉਂਦੇ ਬਹੁਤ ਲੀਡਰ ਆਮ ਆਦਮੀ ਪਾਰਟੀ ਦੇ ਤਿਆਰੀ ਕਰੀ ਬੈਠੇ ਆ ਤੁਸੀਂ ਲੋਕ ਸਭਾ ਇਲੈਕਸ਼ਨ ਹੋਣ ਦੋ ਉਸ ਤੋਂ ਬਾਅਦ ਤੁਸੀਂ ਪੰਜਾਬ ਦੇ ਹਾਲਾਤ ਦੇਖਿਓ ਕੀ ਬੰਨੇ ਅਕਾਲੀ ਦਲ ਦਾ ਸਾਥ ਨਾ ਹੋਣਾ ਫਾਇਦੇ ਜਾਂ ਨੁਕਸਾਨ ਦੇ ਵਿੱਚ ਅਸੀਂ ਤਾਂ ਚਾਹੁੰਦੇ ਸੀ ਸਾਰੇ ਮੈਂ ਮੱਕੜ ਸਾਹਿਬ ਅਸੀਂ ਸਾਰੇ ਨੇ ਅਕਾਲੀ ਦਲ ਵਿੱਚ ਕੰਮ ਕਰਿਆ ਸਾਡੀ ਅਕਾਲੀ ਦਲ ਨਾਲ ਵਿਰੋਧਤਾ ਨਹੀਂ ਸਾਡੀ ਉਸ ਗੱਲ ਨਾਲ ਵਿਰੋਧਤਾ ਹੈ ਕਿ ਤੁਸੀਂ ਜਿਹੜੀ ਗੱਲ ਕਰਦੇ ਸੀ ਜਿਹੜੀ ਪੰਥਕ ਸੋਚ ਲੈ ਕੇ ਚੱਲੇ ਸੀ ਜੋ ਪੰਜਾਬ ਨਾਲ ਵਾਅਦਾ ਕਰਿਆ ਸੀ ਉਹ ਨਹੀਂ ਪੂਰਾ ਕੀਤਾ ਇੱਕ ਪਾਰਟੀ ਨੂੰ ਤੁਸੀਂ ਪਰਵਾਰਿਕ ਪਾਰਟੀ ਬਣਾ ਲਿਆ ਇੱਕ ਪਾਰਟੀ ਨੂੰ ਤੁਸੀਂ ਡਿਕਟੇਟਰਸ਼ਿਪ ਕਰ ਰਹੇ ਹੋ ਭਾਰਤੀ ਜਨਤਾ ਪਾਰਟੀ ਵਿੱਚ ਤੁਹਾਨੂੰ ਇਹ ਚੀਜ਼ ਨਹੀਂ ਦੇਖਣ ਨੂੰ ਮਿਲੇਗੀ ਉੱਥੇ ਜੇ ਬਸੁੰਦਰਾ ਰਾਜੇ ਜੀ ਇਹ ਸੋਚਦੇ ਸੀ ਮੈਂ ਸੀਐਮ ਬਣਨਾ ਹੈ ਉੱਥੇ ਨਹੀਂ ਪਤਾ ਉੱਥੇ ਭਜਨ ਸਿੰਘ ਜੀ ਦਾ ਨੰਬਰ ਨਿਕਲ ਸਕਦਾ ਇਸ ਪਾਰਟੀ ਵਿੱਚ ਵਰਕਰ ਦੀ ਕਦਰ ਹੈ ਅਕਾਲੀ ਦਲ ਦੇ ਨਾਲ ਸਾਨੂੰ ਕੋਈ ਨੁਕਸਾਨ ਨਹੀਂ ਸਾਡੇ ਵਰਕਰਾਂ 'ਚ ਉਤਸ਼ਾਹ ਵਧਿਆ ਹੈ ਸਾਡੇ ਵਰਕਰਾਂ ਜੋਸ਼ ਤਾਂ ਦੇਖੋ ਤੁਸੀਂ ਕਿੰਨਾ ਹੈ ਉਹ ਸਮਾमेलन ਤੁਸੀਂ ਸੋਚਾ ਕਦੇ ਸੀ ਸਮਰਾਲੇ ਵਰਗੇ ਪੈਂਡੂ ਹਲਕੇ ਵਿੱਚ 5-700 ਕੁਰਸੀ ਭਰੀ ਹੋਏ ਤੇ ਲੋਕ ਪਿੱਛੇ ਖੜੇ ਹੋ ਤੁਸੀਂ ਪ੍ਰੈਸ ਵਾਲੇ ਵੀਰੋ ਮੇਰੇ ਸਤਿਕਾਰਯੋਗ ਕਦੇ ਦੇਖਿਆ ਭਾਰਤੀ ਜਨਤਾ ਪਾਰਟੀ ਦਾ ਨਰੋਲ ਪੈਂਡੂ ਹਲਕਾ ਬੱਸਾਂ ਭਰ ਕੇ ਆਈਆਂ ਬਾਹਰ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਅਕਾਲੀ ਦਲ ਦੀ ਮੇਨ ਮੰਗ ਸੀ ਵੀ ਬੰਦੇ ਸੀ ਕਦੀ ਵਿਹਾਈ ਤੇ ਆਪਾਂ ਜਿਹੜਾ ਕਿਸਾਨਾਂ ਦੀ ਹੈ ਜਿਹੜੀ ਮੰਗਾਂ ਮੇਨ ਦੇਖੋ ਜਦੋਂ ਅਸੀਂ ਅਸੀਂ ਮੈਂ ਤੇ ਮੱਕੜ ਸਾਹਿਬ ਅਕਾਲੀ ਦਲ 'ਚ ਰਹੇ ਹਾਂ ਹੋਰ ਬੰਦੇ ਬਹੁਤ ਰਹੇ ਆ ਜਦੋਂ 10 ਸਾਲ ਸਰਕਾਰ ਸੀ ਉਦੋਂ ਨਹੀਂ ਸੀ ਅਸੀਂ ਇਹ ਗੱਲ ਕਹੀ ਜੀ ਹੁਣ ਕਿਉਂ ਕਹਿਨੇ ਆ ਫੜ ਕਿਉਂ ਕਰਨਿਆ ਜੇ 84 ਦੇ ਕਤਲੇਆਮ ਦੇ ਦੋਸ਼ੀਆਂ ਨੂੰ ਫੜ ਕੇ ਅੰਦਰ ਕੀਤਾ ਤਾਂ ਮੋਦੀ ਸਾਹਿਬ ਨੇ ਕੀਤਾ ਜੇ ਛੋਟੇ ਸਾਬ ਜਾਇਦਿਆਂ ਦੀ ਜਾਦ ਵਿੱਚ 26 ਦਸੰਬਰ ਮਨਾਈ ਜਾ ਰਹੀ ਹੈ ਤਾਂ ਮੋਦੀ ਸਾਹਿਬ ਮਨਾ ਰਹੇ ਜੇ ਕਰਤਾਰਪੁਰ ਸਾਹਿਬ ਦਾ ਲੰਘਾ ਖੋਲਿਆ ਤਾਂ ਮੋਦੀ ਸਾਹਿਬ ਨੇ ਖੋਲਿਆ ਜੇ ਛੁਰੀ ਗੁਰੂ ਤੇਗ ਬਹਾਦਰ ਜੀ ਦਾ ਦਿਨ ਲਾਲ ਕਿਲੇ ਵਿੱਚ ਮੋਦੀ ਸਾਹਿਬ ਮਨਾ ਸਕਦੇ ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ ਸਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਅਸੀਂ ਆਉਣ ਵਾਲੇ ਸਮੇਂ ਵਿੱਚ ਤਗੜੇ ਹੋ ਕੇ ਨਿਕਲਾਂਗੇ ਤੁਹਾਡੇ ਸਾਹਮਣੇ ਵੇਖੋ ਰਿਜ਼ਲਟ ਤੁਹਾਡੇ ਸਾਹਮਣੇ ਹੈ